ਸੈਂਟਰ ਦੇ ਖਿਲਾਫ ਅ, ਬਿਜਲੀ ਬਿੱਲ ਜੋ ਉਹਨਾਂ ਨੇ ਲਿਆਂਦਾ ਏ, ਉਹਨੂੰ ਮੋੜਨ ਦੇ ਲਈ ਤੇ ਮਨਰੇਗਾ ਸਕੀਮ ਜੋ ਖਤਮ ਕਰਨ ਦੇ ਰਾਹ ਤੇ ਸੈਂਟਰ ਸਰਕਾਰ ਤੁਲੀ ਆ, ਉਸ ਦੇ ਖਿਲਾਫ, ਜਿਸ ਤਰ੍ਹਾਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਤੇ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੀ ਆਪਣੇ ਹਰਜੀਤ ਸਿੰਘ ਜੀ ਨੇ ਦੱਸਿਆ, ਸੋ ਅਸੀਂ ਅੱਜ ਇੱਕ ਸੌ ਅੱਸੀ ਅਧਿਆਪਕ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਆ। ਅੱਜ ਹਰ ਇੱਕ ਘਰ ਘਰ ਦੇ ਵਿੱਚ ਜੋ ਜੋ ਇਹਨਾਂ ਨੇ ਪਿੰਡਾਂ ਦੀ ਲਿਸਟ ਦਿੱਤੀ ਹੈਗੀ, ਅਸੀਂ ਘਰ ਘਰ ਜਾਵਾਂਗੇ ਤੇ ਇਹ ਸਰਕਾਰ ਦੇ ਧੱਕੇ ਦੇ ਖਿਲਾਫ ਅਸੀਂ ਇਹਨਾਂ ਦੇ ਹਰ ਤਰ੍ਹਾਂ ਨਾਲ ਸੰਘਰਸ਼ ਦੇ ਵਿੱਚ ਨਾਲ ਆ। ਸਾਡੇ ਪ੍ਰਧਾਨ ਕਮਲ ਠਾਕੁਰ ਜੀ ਵੀ ਸਾਡੇ ਨਾਲ ਅੱਜ ਆਏ ਨੇ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਆ ਸੰਯੁਕਤ ਕਿਸਾਨ ਮੋਰਚਾ ਦੇ ਜ- ਸਮੂਹ ਜਥੇਬੰਦੀਆਂ ਨੂੰ ਕਿ ਜਿੱਥੇ ਵੀ ਸਾਡੀ ਜਿਹੜੀ ਜ਼ਿੰਮੇਵਾਰੀ ਆ, ਉਹ ਲ- ਅੱਜ ਦੀ ਤਰ੍ਹਾਂ ਲਗਾਈ ਜਾਊਗੀ। ਅਸੀਂ ਵੱਧ ਚੜ੍ਹ ਕੇ, ਈਵਨ ਕਿ ਅਸੀਂ ਤਿੱਖੇ ਐਕਸ਼ਨਾਂ ਦੇ ਵਿੱਚ ਵੀ ਅ, ਸ਼ਾਮਲ ਹਾਂ। ਸਾਡੀ ਜ਼ਿੰਮੇਵਾਰੀ ਲਗਾਈ ਜਾਵੇ ਜਿੱਥੇ ਵੀ ਅਸੀਂ ਲੋੜ ਹੈਗੀ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਇਹਨਾਂ ਮੰਤਰੀਆਂ ਨੂੰ ਘੇਰਨ ਦੀ ਗੱਲ ਆ, ਚਾਹੇ ਉਹ ਟੈਂਕੀਆਂ ਟਾਵਰਾਂ ਤੇ ਅ, ਕਿਸੇ ਵੀ ਤਰ੍ਹਾਂ ਦੇ ਸੰਘਰਸ਼ ਦੀ ਗੱਲ ਆ। ਸੋ ਜੋ ਵੀ ਸਾਨੂੰ ਇਹਨਾਂ ਵੱਲੋਂ ਹੁਕਮ ਹੋਵੇਗਾ, ਜਿਸ ਤਰ੍ਹਾਂ ਦਾ ਵੀ ਤਿੱਖੇ ਸੰਘਰਸ਼ ਦਾ, ਅਸੀਂ ਨੌਜਵਾਨ ਸਾਰੇ ਅਧਿਆਪਕ ਆਗੂ ਨੇ ਜਿਹੜੇ, ਉਹ ਇਸ ਸੰਘਰਸ਼ ਦੇ ਲਈ ਸੰਯੁਕਤ ਕਿਸਾਨ ਅ, ਜੋ ਮੋਰਚਾ, ਇਹਨਾਂ ਦੀ ਹਮਾਇਤ ਦੇ ਲਈ ਹਮੇਸ਼ਾ ਅੱਜ ਵੀ ਹਾਜ਼ਰ ਹਾਂ ਤੇ ਹਮੇਸ਼ਾ ਹਾਜ਼ਰ ਰਹਾਂਗੇ। ਸੋ ਅਸੀਂ ਇਸੇ ਤਰ੍ਹਾਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਹਾਜ਼ਰ ਹਾਜ਼ਰ ਰਹਾਂਗੇ।
ਸ਼ੁਕਰੀਆ।